ਪਰਸੋਂ ਜਿਹੇ ਉੱਥੇ ਸਰਸੇ ਲੱਗੇ ਸੀਗੇ, ਮੈਨੂੰ ਫੋਨ ਕਰਤਾ ਨੇ, ਕਹਿੰਦਾ ਵੀ ਮੋਟਰਸਾਈਕਲ ਵੇਚ ਦੋ।
ਹੂੰ।
ਮੈਂ ਕਿਹਾ ਚੱਲ
ਅੱਛਾ, ਵੀ ਮੋਟਰਸਾਈਕਲ ਵੇਚ ਦਿਓ।
ਤੇ ਕਿਡਨੀ ਆ, ਜੇ ਤਾਂ ਕੋਈ ਮਾੜਾ ਮੋਟਾ ਕੋਈ ਪੰਜਾਹ ਸੱਠ ਹਜ਼ਾਰ ਦਾ ਹੁੰਦਾ ਫਿਰ ਤਾਂ ਚੱਲ ਪਿੰਡ ਲੈਵਲ ਤੇ ਕਰਾ ਦਿੰਦੇ।
ਹਾਂ।
ਤੇ ਹੁਣ
ਹਾਂਜੀ ਦੋਸਤੋ, ਪਿੰਡ ਕਾਲੇ ਕੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਖੜੇ ਆ ਤੇ ਮੈਂ ਵਿੱਚ ਦੀ ਲੰਘਿਆ ਜਾਂਦਾ ਸੀ ਤਾਂ ਇੱਕ ਯਾਰ ਦੋਸਤ ਆ ਮੇਰਾ, ਭਰਾ ਸਾਡਾ ਆਮਣਾ, ਤੇ ਉਹਨੇ ਰੋਕ ਲਿਆ, ਕਹਿੰਦਾ ਯਾਰ ਬਾਈ ਮੈਂ ਤੇਰਾ ਨੰਬਰ ਕਈ ਵਾਹਵਾ ਟਾਈਮ ਦਾ ਭਾਲੀ ਜਾਂਦਾ। ਤੇ ਮੈਂ ਕਿਹਾ ਕੀ ਗੱਲ ਆ? ਕਹਿੰਦਾ ਇੱਕ ਪਰਿਵਾਰ ਹੈ ਯਾਰ ਵੀ ਐਂ ਕਰਕੇ ਘਰੇ ਗਰੀਬੀ ਤੇ ਉੱਤੋਂ ਬਿਮਾਰੀ ਪੈ ਗਈ ਹਨਾ, ਛੋਟੇ ਛੋਟੇ ਬੱਚੇ ਆ। ਤੇ ਬਾਕੀ ਜਿਵੇਂ ਕਹਿ ਦਈਏ ਵੀ ਬਿਮਾਰੀ ਵੀ ਇਹੋ ਜਿਹੀ ਲੱਗ ਗਈ ਜਿਹੜੀ ਤੇ ਰੁਪਈਆ ਲੱਖਾਂ ਦੇ ਹਿਸਾਬ ਨਾਲ ਖਰਚ ਹੋਣਾ। ਤੇ ਬਾਕੀ ਆਪਾਂ ਵੀਰਾਂ ਨਾਲ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਬਾਈ।
ਸ੍ਰੀ ਗੱਲ।
ਹੋ ਠੀਕ ਹੋ?
ਠੀਕ ਹੈ ਵੀਰੇ।
ਤੇ ਕੀ ਬਾਈ ਕੀ ਦੱਸਿਆ ਡਾਕਟਰਾਂ ਨੇ, ਕੀ ਗੱਲਬਾਤ ਆ?
ਉਹ ਤਾਂ ਵੀਰੇ ਨਾ ਮੇਰੇ ਖੂਨ ਘਟ ਗਿਆ ਸੀਗਾ ਤੇ ਬਾਅਦ ਚ ਸਾਨੂੰ ਪਤਾ ਲੱਗਿਆ ਵੀ ਕਿਡਨੀਆਂ ਦੋਏ ਖਰਾਬ ਨੇ ਮੇਰੇ।
ਹਾਂਜੀ। ਦਿਲ ਦਾ ਖੂਨ ਘਟ ਗਿਆ।
ਹਾਂ, ਦਿਲ ਦਾ ਖੂਨ ਘਟ ਗਿਆ।
ਅੱਛਾ।
ਉਹ ਬਾਅਦ ਟੈਸਟ ਕਰਿਆ, ਉਹ ਫਿਰ ਕਿਡਨੀਆਂ 'ਚ ਵੀ ਪ੍ਰੋਬਲਮ ਸੀ, ਦੋਏ ਡੈਮੇਜ ਨੇ।
ਦੋ ਦੋਵੇਂ ਕਿਡਨੀਆਂ ਡੈਮੇਜ ਨੇ।
ਦੋਨੇ ਜੀ।
ਠੀਕ ਆ।
ਹਾਂ,
ਤੇ ਹੁਣ ਬਾਈ ਕ- ਦਵਾਈ ਕਿੱਥੋਂ ਕਿੱਥੋਂ ਚੱਲੀ ਹੈ ਫਿਰ?
ਦਵਾਈ ਤਾਂ ਪਹਿਲਾਂ ਫਰੀਦਕੋਟ ਤੋਂ ਚੱਲਦੀ ਸੀ, ਚੰਡੀਗੜ੍ਹ ਤੋਂ ਵੀ ਚੱਲੀ ਆ, ਹੁਣ ਸਰਸੇ ਤੋਂ ਚੱਲਦੀ ਹੈ।
ਹਾਂ। ਠੀਕ ਹੈ। ਉੱਥੋਂ ਫਿਰ ਡਾਕਟਰ ਕੀ ਕਹਿੰਦੇ ਹੁਣ?
ਉੱਥੋਂ ਕਿਡਨੀਆਂ ਕਹਿੰਦੇ ਆ ਵੀ ਕਿਡਨੀਆਂ ਪਾਵਾਂਗੇ ਤੁਹਾਡੀ।
ਠੀਕ ਹੈ।
ਉਹ ਕਹਿੰਦੇ ਵੀ ਖਰਚਾ ਆਊਗਾ, ਕਹਿੰਦੇ ਵੀ ਘੱਟੋ ਘੱਟ ਚਾਰ ਲੱਖ ਪੰਜ ਲੱਖ ਵਾਂਗੂ ਖਰਚਾ ਆ ਜਾਊਗਾ ਜੀ।
ਹਾਂਜੀ। ਹੂੰ। ਪੰਜ ਲੱਖ ਰੁਪਏ ਵਾਂਗੂ ਖਰਚਾ ਆ ਜਾਊਗਾ।
ਹਾਂ, ਖਰਚਾ ਆ ਜਾਊਗਾ।
ਠੀਕ ਹੈ। ਤੇ ਫਿਰ ਹੁਣ ਪਰਿਵਾਰ ਦੀ ਕੰਡੀਸ਼ਨ?
ਹੁਣ ਕੰਡੀਸ਼ਨ ਗਰੀਬ ਬੰਦੇ ਆ ਜੀ, ਕੋਈ ਜ਼ਮੀਨ ਜਮੂਨ ਹੈ ਨਹੀਂ, ਜੇ ਹੁੰਦਾ ਕੁਛ ਕੋਈ ਫਿਰ ਤਾਂ ਵੇਚ ਕੇ ਵੀ ਲਾ ਦਿੰਦੇ ਬਈ।
ਠੀਕ, ਸਹੀ ਹੈ ਬਾਈ।
ਹੂੰ।
ਤੇ ਆਪਣੀ ਕਾਸਟ ਕੀ ਆ ਜਾਂਦੀ ਹੈ ਬਾਈ?
ਕਾਸਟ ਰਮਦਾਸੀ ਹੈ ਬਈ, ਰਮਦਾਸ।
ਰਮਦਾਸੀਏ ਸਿੱਖ।
ਹਾਂ ਜੀ।
ਤੇ ਮੈਂ ਵੀਰੇ ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
ਇਹਨੂੰ ਹੋ ਗਏ ਵੀਰੇ ਦੋ ਤਿੰਨ ਸਾਲ, ਤਿੰਨ ਸਾਲ ਦਵਾਈ ਖਾਂਦੇ।
ਤਿੰਨ ਸਾਲ। ਤਿੰਨ ਸਾਲ ਮਤਲਬ ਤੁਸੀਂ ਆਪ ਘਰ ਦਾ ਗੁਜ਼ਾਰਾ ਚਲਾ ਰਹੇ ਹੋ।
ਨਹੀਂ, ਪਹਿਲਾਂ ਵੀ ਕਰਦੇ ਸੀ ਕੰਮ ਵੀਰੇ, ਡਾਇਲਸ ਹੋਣ ਲੱਗ ਗਈ, ਹੁਣ ਨਹੀਂ ਹੁੰਦਾ ਕੰਮ।
ਡਾਇਲਿਸਿਸ ਹੋਣ ਲੱਗ ਗਈ।
ਡਾਇਲਸਿਸ ਹੋਣ ਲੱਗ ਗਈ।
ਠੀਕ ਹੈ। ਬੱਚੇ ਦੋ ਨੇ ਹੈ?
ਦੋ ਨੇ ਮੁੰਡੇ ਜੀ।
ਹੂੰ
ਠੀਕ ਹੈ। ਇੱਕ ਆ ਬੈਠਾ, ਇੱਕ ਹੋਰ ਨਿੱਕਾ ਮੁੰਡਾ।
ਹੂੰ
ਠੀਕ ਹੈ।
ਆਹ ਆ ਗਿਆ ਵੱਡਾ ਮੁੰਡਾ।
ਆ ਜਾ ਪੁੱਤ ਤੂੰ ਵੀ ਵਿੱਚ ਹੀ। ਇੱਧਰ ਬਹਿ ਜਾ। ਤੇ ਹੁਣ ਪੰਜ ਲੱਖ ਰੁਪਏ ਦਾ ਖਰਚਾ ਦੱਸਦੇ ਨੇ ਤੇ ਘਰ ਦੀ ਕੰਡੀਸ਼ਨ ਦੇ ਹਿਸਾਬ ਨਾਲ ਬਈ ਉਹ ਹੈ ਮਤਲਬ ਹੁਣ ਭੈਣੇ ਹੈਗਾ ਕੁਛ ਮਾੜਾ ਮੋਟਾ ਕੋਲੇ ਕਿ ਜਮਾ ਲੱਗ ਗਏ ਸਾਰੇ?
ਹੂੰ। ਹਾਂ ਜੀ। ਨਾ ਲੱਗ ਕੇ ਹੁੰਦਾ ਬਈ, ਦਮ ਚੜ ਗਿਆ ਯਾਰ ਸਾਡਾ ਤਾਂ ਜਮਾਂ ਚੜ ਗਿਆ ਕੁਝ ਨਹੀਂ।
ਲੱਗ ਗਏ, ਦਮ ਚੜ ਗਿਆ। ਅੱਛਾ।
ਹੂੰ।
ਤੇ ਉਮਰ ਕਿੰਨੀ ਕੁ ਹੋਊ ਬਈ ਆਪਣੀ?
ਉਮਰ ਮੇਰੀ ਤੀਹ ਕੁ ਸਾਲ ਦੀ ਹੈ ਬਈ, ਤੀਹ ਕੁ ਸਾਲ ਦੀ ਹੈ ਬਸ, ਤੀਹ ਹੋ ਪੈਂਤੀ।
ਤੀਹ ਸਾਲ ਦੀ?
ਹੈਗੀ ਆ ਚੌਂਤੀ ਪੈਂਤੀ ਸਾਲ।
ਤੀਹ ਪੈਂ ਚੌਂਤੀ ਪੈਂਤੀ ਸਾਲ।
ਹੂੰ ਹੂੰ।
ਠੀਕ ਹੈ। ਇੰਨੀ ਕੀ ਹੈ। ਠੀਕ ਹੈ। ਆ ਇੱਕੋ ਹੀ ਕਮਰਾ ਬਾਈ ਆਪਣੇ?
ਹਾਂ, ਇੱਕ ਹੀ ਹੈ ਵੀਰੇ।
ਠੀਕ ਹੈ।
ਤੇ ਬਾਕੀ ਪਹਿਲਾਂ ਤੋਂ ਹੀ, ਪਹਿਲਾਂ ਤਾਂ ਹੋ ਵਧੀਆ ਸਿਸਟਮ
ਹਾਂ, ਪਹਿਲਾਂ ਤਾਂ ਵਧੀਆ ਸੀ ਚੱਲਦਾ ਕੰਮ।
ਕੰਮ ਕਰ ਹੈ।
ਹਾਂ
ਮਿਸਤਰੀ ਚਣਾਈ ਦਾ ਕੰਮ ਕਰਦਾ ਸੀ।
ਦਾ ਕੰਮ ਕਰਦੇ ਸੀ।
ਠੀਕ ਹੈ, ਕੰਮ ਕਰਦਾ ਸੀ ਪਹਿਲਾਂ। ਠੀਕ ਹੈ। ਮੈਂ ਬਾਈ ਨੂੰ ਆ ਕੇ ਪੁੱਛਿਆ, ਮੈਂ ਬਾਥਰੂਮ ਵਗੈਰਾ, ਕਹਿੰਦਾ ਬਾਈ ਅਸੀਂ ਤਾਂ ਉੱਧਰ ਜਾਂਦੇ ਆ।
ਹੋਏ ਬੈਠੇ ਨੇ ਵਿਚਾਰੇ, ਉਹੀ ਗੱਲ ਆ।
ਹੈ।
ਮੰਗਣ ਖਾਣ ਵਾਲੇ ਹੋਏ ਬੈਠੇ ਨੇ, ਭੈਣ ਭਾਈ ਮਦਦ ਕਰਦਾ ਜਿਹੇ ਜੀ ਕਰਦਾ ਗਾ।
ਹਾਂਜੀ। ਤੇ ਆਉਣ ਤੈਨੂੰ ਕਦੋਂ ਕੁ ਪਤਾ ਲੱਗਿਆ ਫਿਰ?
ਮੈਨੂੰ ਬਾਈ ਲੱਗਿਆ ਗਾ ਦੋ ਚਾਰ ਦਿਨ ਹੋ ਗਏ, ਉਹਦੇ ਪਤਾ ਲੱਗਿਆ। ਇੱਕ ਤਾਂ ਵੀਡੀਓ ਆਪਾਂ ਪਹਿਲਾਂ ਬਣਵਾਤੀ, ਮੇਰੇ ਪਿੰਡ ਦੇ ਮੁੰਡਾ ਉਹ ਕਾਲਾ, ਤੇ ਭਾਨੇ ਨਾਲ ਵੀ ਗੱਲ ਹੋਈ ਸੀ, ਉਹ ਵੀ ਕਹਿੰਦਾ ਮੈਂ ਬਣਾ ਕੇ ਜਾਊਂਗਾ ਆ ਕੇ।
ਹਾਂ ਹੂੰ ਠੀਕ ਹੈ,
ਤੇ ਆਪਾਂ ਇਹ ਕਹਿੰਦੇ ਵੀ ਇਹ ਵੀਡੀਓ ਅਨਮੋਲ ਕਵਾਤਰਾ ਤੱਕ ਵਗ ਜੇ ਤਾਂ ਇਹਨਾਂ ਦੀ ਵਿਚਾਰਿਆਂ ਦੀ ਕੋਈ ਮਦਦ ਹੋ ਸਕੇ ਹੈਂ।
ਮਦਦ ਹੋ ਜਾਣਾ।
ਤੇ ਕਿਡਨੀ ਆ, ਜੇ ਤਾਂ ਕੋਈ ਮਾੜਾ ਮੋਟਾ ਕੋਈ ਪੰਜਾਹ ਸੱਠ ਹਜ਼ਾਰ ਦਾ ਹੁੰਦਾ ਫਿਰ ਤਾਂ ਚੱਲ ਪਿੰਡ ਲੈਵਲ 'ਤੇ ਕਰਾ ਦਿੰਦੇ।
ਹਾਂ।
ਤੇ ਹੁਣ ਖਰਚਾ ਥੋੜ੍ਹਾ ਜ਼ਿਆਦਾ ਦੱਸਿਆ, ਪੰਜ ਛੇ ਲੱਖ ਰੁਪਏ ਦੱਸਿਆ ਗਾ।
ਹੂੰ
ਤੇ ਹੁਣ ਹੱਥ ਬੰਨ੍ਹ ਕੇ ਬੇਨਤੀ ਆਪਣੀ ਕਿ ਸਾਰਿਆਂ ਮੂਹਰੇ ਵੀ ਵਿਚਾਰੇ ਦਾ ਇਲਾਜ ਹੋ ਸਕੇ।
ਹੂੰ ਠੀਕ ਹੈ ਬਾਈ। ਤੁਸੀਂ ਜਾਂਦੇ ਹੁੰਦੇ ਹੋ ਫਿਰ ਨਾਲ ਬਾਈ ਦੇ?
ਹਾਂ, ਆਪਾਂ ਵੀ ਵਗ ਜਾਈਦਾ ਕਿਤੇ ਟਾਈਮ
ਹੋਰ ਇਹੀ ਜਾਂਦੇ ਨੇ ਤੇਰੇ।
ਭੈਣ ਭਾਈ ਬਾਈ ਜਿਹਦੀ ਮਦਦ ਹੁੰਦਾ ਹਰੇਕ ਹੀ ਜਾਂਦਾ, ਭੈਣ ਭਾਈ
ਲੱਗਦਾ ਗਾ।
ਸਾਰੇ ਜਾਂਦੇ ਆ ਹਨਾ।
ਸਾਰੇ ਤੁਰੇ ਜਾਂਦੇ ਨੇ।
ਪਹਿਲਾਂ ਤਾਂ ਮਿਸਤਰੀ ਆਪਣਾ ਦਾ ਕੰਮ ਕਰਦਾ ਸੀ ਯਾਰ।
ਤੇ ਪਹਿਲਾਂ ਵਧੀਆ ਸੀ ਹਨਾ,
ਹਾਂ, ਪੂਰਾ ਵਧੀਆ ਸੀਗਾ।
ਹਾਂ ਬਾਈ, ਵਧੀਆ ਸ਼ੇਰੇ ਵਰਗਾ
ਉਸ ਤੋਂ ਬਾਅਦ ਫਿਰ ਬਾਹਰ ਲੱਗੇ, ਉਸ ਤੋਂ ਬਾਅਦ ਫਿਰ ਅਸੀਂ ਤਾਂ
ਬਿਮਾਰੀ ਲੈ ਕੇ ਬਹਿ ਜਾਂਦੇ ਘਰ ਨੂੰ ਹਨਾ।
ਮਿਸਤਰੀ ਨਹੀਂ ਸੀ ਬਾਈ ਇਹਦੇ ਵਰਗਾ ਤਾਂ ਕੋਈ।
ਉਹ ਵੀ ਕਰਵਾਤਾ ਸੀਗਾ, ਕੁਲਚਿਆਂ ਦਾ ਕੰਮ ਕਰਵਾਤਾ ਸ਼ੁਰੂ।
ਹਾਂ,
ਹਾਂ ਵੀ ਚੱਲ ਬੈਠਾ ਰਹੂ,
ਫਿਰ ਜਦੋਂ ਜ਼ਿਆਦਾ ਹੀ ਬਿਮਾਰ ਹੋ ਗਿਆ, ਫਿਰ ਇਹਨੇ ਛੱਡਤਾ, ਫਿਰ ਹੋਇਆ ਨਹੀਂ ਗਾ।
ਠੀਕ ਹੈ, ਮਤਲਬ ਕੰਮ ਹੋਇਆ ਨਹੀਂ।
ਕੰਮ ਨਹੀਂ ਹੋਇਆ।
ਤੇ ਬੱਚੇ ਕਿਵੇਂ ਕਿਵੇਂ ਪੜ੍ਹਦੇ ਨੇ ਬਈ ਇਹ? ਠੀਕ ਹੈ। ਤੇ ਬਈ ਇੱਕ ਤਾਂ ਨੰਬਰ ਬੋਲ ਦਿਓ ਤੁਹਾਡਾ, ਹੈਗਾ ਨੰਬਰ ਤੁਹਾਡੇ ਕੋਲ? ਫੋਨ ਤਾਂ ਹੋਊਗਾ ਹੁਣ ਜਿਹੜੇ ਤੇ ਗੂਗਲ ਪੇ ਤਾਂ ਨਹੀਂ ਚੱਲਦੀ ਕਿਸੇ ਤੇ?
ਚੱਲ
ਚੱਲਦਾ ਨੰਬਰ ਬੋਲੀ ਬਈ ਗੂਗਲ ਪੇ ਵਾਲਾ।
ਨੜਿਨਵੇਂ ਇੱਕ ਬਵੰਜਾ ਉਣੱਤਰ ਪੰਜ ਸੌ ਅੜਤਾਲੀ,
ਨੜਿਨਵੇਂ ਇੱਕ ਸੌ ਬਵੰਜਾ ਉਣੱਤਰ ਪੰਜ ਸੌ ਅੜਤਾਲੀ।
ਉਣੱਤਰ ਪੰਜ ਸੌ ਅੜਤਾਲੀ ਅੜਤਾਲੀ।
ਠੀਕ ਹੈ। ਸੋ ਦੋਸਤੋ, ਜਿੰਨਾ ਹੋ ਸਕਿਆ ਵੀਰ ਦੀ ਮਦਦ ਜ਼ਰੂਰ ਕਰੋ ਹਨਾ, ਕਿਉਂਕਿ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਕ ਕਮਰਾ ਬਾਈ ਕੋਲੇ ਤੇ ਦੋ ਬੱਚੇ ਆ। ਤੇ ਜੇ ਗੱਲ ਕਰੀਏ ਕੰਡੀਸ਼ਨ ਦੀ, ਘਰ ਦੀ ਕੰਡੀਸ਼ਨ ਬਹੁਤ ਹੀ ਗੰਭੀਰ ਹੀ ਹੈ ਹਨਾ ਇੱਕ ਤਰ੍ਹਾਂ ਦੀ। ਤੇ ਬਾਕੀ ਗਰੀਬੀ ਤੇ ਬਿਮਾਰੀ ਜਦੋਂ ਦੋ ਇਕੱਠੀਆਂ ਹੋ ਜਾਣ ਨਾ, ਫਿਰ ਉਹ ਹੋ ਜਾਂਦਾ ਬੰਦੇ ਦਾ ਲੱਕ ਤੋੜ ਕੇ ਰੱਖ ਦਿੰਦੀਆਂ ਨੇ।
ਜਾਮ ਤਾਂ ਬਾਈ
ਤੇ ਆਉਣ ਜਾਣ ਦਾ ਗੱਡੀਆਂ ਦਾ ਖਰਚਾ ਹੀ ਲੈ ਕੇ ਬਹਿ ਜਾਂਦਾ।
ਖਰਚਾ ਬਾਈ ਬਹੁਤ। ਹਾਂ, ਹੁਣ ਭੈਣ ਭਾਈ ਨੂੰ ਆਏ ਤਾਂ ਹੁਣ
ਕਿਤੇ ਕਿਸੇ ਕੋਲ ਲੈ ਜਾ ਕਿਤੇ।
ਆ ਪਰਸੋਂ ਜਦੋਂ ਉੱਥੇ ਸਰਸੇ ਲੱਗੇ ਸੀਗੇ, ਮੈਨੂੰ ਫੋਨ ਕਰਤਾ ਇਹਨੇ, ਕਹਿੰਦਾ ਵੀ ਮੋਟਰਸਾਈਕਲ ਵੇਚ ਦੂੰ।
ਹੂੰ
ਮੈਂ ਕਿਹਾ ਚੱਲ ਮੋ ਮੈਂ ਕਿਹਾ ਚੱਲ ਮੋਟਰਸਾਈਕਲ ਤਾਂ ਕਾਹਨੂੰ ਵੇਚਣਾ
ਅੱਛਾ, ਵੀ ਮੋਟਰਸਾਈਕਲ ਵੇਚ ਦਿਓ ਹੈ।
ਇਹ ਬਾਈ ਮੋਬਾਈਲ ਵੀ ਭੈਣ ਭਾਈ ਨੇ ਰਲ ਮਿਲ ਕੇ ਵੀ ਤੈਨੂੰ ਤਾਂ ਹੱਕ ਆ ਬਾਈ, ਮੋਬਾਈਲ ਦਾ ਦਵਾਤਾ ਇਹਨਾਂ ਨੂੰ
ਫਿਰ ਮੈਂ।
ਹੂੰ ਮੋਬਾਈਲ ਦਬਾਤਾ, ਸਰਦਾ ਨਹੀਂ ਹੈਗਾ ਬਈ ਹੁਣ ਇਕੱਲੇ ਬੇਬੇ ਹਨਾ, ਵੀ ਇਕੱਲਾ ਪਿਆ ਰਹਿੰਦਾ ਵਿਚਾਰਾ, ਫੋਨ ਵੀ ਜ਼ਰੂਰੀ ਹੈ।
ਸਾਰਿਆਂ ਨੇ ਇਕੱਠੇ ਕਰਕੇ। ਹਾਂ, ਦਵਾਤਾ। ਸਰਦਾ ਨਹੀਂ ਬਾਈ। ਹਾਂ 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 ਹਾਂ, ਫੋਨ ਵੀ ਬਾਈ ਜ਼ਰੂਰੀ ਆ।
ਚਾਹੇ ਬੰਦਾ ਢਿੱਲਾ ਹੀ ਆਉ, ਇੰਨਾ ਟਾਈਮ ਪੈਣਾ
ਹਾਂ,
ਨਾ ਉਹ ਮਦਦ ਬਹੁਤ
ਵੀ ਬੜਾ ਔਖਾ।
ਉਹ ਤਾਂ ਹੈ।
ਮਦਦ ਬਾਈ ਬਹੁਤ ਕਰੀ ਆ, ਮੈਂ ਕਹੀ ਆਈ ਕਰੀ ਜਾਂਦੇ ਨੇ।
ਕਰੀ ਆ ਭਾਈ, ਬਹੁਤ ਕਰੀ ਮਦਦ।
ਹੁਣ ਵੀ ਤੁਸੀਂ ਵੀ ਹਾਰੇ ਖੜੇ ਹੋ।
ਮੈਂ ਕਿਹਾ ਹਾਰੇ ਪੁੱਤ,
ਹੋਰ ਬਾਈ ਹਾਰ ਨੱਕੋ ਨੱਕ ਹਾਰ ਗਿਆ ਬਾਈ,
ਹੂੰ
ਕਿਤੇ ਕਿਤੇ ਇਹਨਾਂ ਕੋਲ ਕਿਰਾਏ ਨੂੰ ਵੀ ਨਹੀਂ ਹੁੰਦੇ ਯਾਰ
ਹੋਰ ਹੁਣ ਤੈਨੂੰ ਪਤਾ ਹੀ ਹੈ।
ਕਿਰਾਏ ਨੂੰ ਪੈਸਾ ਵੀ ਨਹੀਂ ਬਾਈ, ਉਹੀ ਗੱਲ।
ਪੈਸੇ, ਇੰਨੇ ਮਜਬੂਰ ਹੋਏ ਬੈਠੇ ਹੁਣ ਤਾਂ ਇਹ।
ਹੂੰ
ਹੋਰ ਹੁਣ ਉਹਦੇ ਦੇਖ
ਹੂੰ
ਹੁਣ ਜਿਹੜਾ ਕੋਈ ਆਉਂਦਾ ਭੈਣ ਭਾਈ,
ਲੈ ਲੈ ਕੇ ਗਏ ਤੇ ਪੁੱਤ,
ਹੂੰ
ਕਿਤੇ ਦੋ ਸੌ ਦੇ ਗਿਆ, ਕੋਈ ਪੰਜ ਸੌ ਦੇ ਗਿਆ, ਐ ਮਦਦ ਹੁੰਦੀ।
ਦੇਖ ਲੈ ਚਾ ਅੱਠ ਹਜ਼ਾਰ ਲੱਗ ਗਿਆ।
ਹਾਂ,
ਅੱਠ ਹਜ਼ਾਰ ਰੁਪਏ ਬਿਮਾਰੀ ਮੂਹਰੇ ਕੀ ਖੜਦਾ?
ਖੜਦਾ ਨਹੀਂ ਬਈ।
ਹੋਰ ਨਾਲ ਥੋੜਾ ਚਿਰ ਹੀ ਰਿਹਾ ਉੱਥੇ, ਉਹ ਫਿਰ ਹਾਰ ਕੇ ਲਿਆਂਦਾ ਵੀ ਇੰਨੇ ਪੈਸੇ
ਹੂੰ।
ਇਹ
ਚਲੋ।
ਹੋਰ ਤਾਂ ਕਿਸੇ
ਮੋਟਰਸਾਈਕਲ ਭੈਣ ਭਾਈ ਨਾ ਰੱਖ ਲੈ ਵੀ ਕਿਤੇ ਲੋੜ ਪੈ ਜਾਂਦੇ, ਵੀ ਵੇਚਣਾ ਨਹੀਂ ਹੈਗਾ ਆਪਣੇ, ਸਾਰੇ ਕਹਿੰਦੇ, ਮੁੰਡੇ ਕਹਿੰਦੇ।
ਹੂੰ। ਅੱਕ ਕੇ ਕਹਿੰਦਾ ਇਹ ਵੀ ਵੇਚ ਦੋ।
ਹਾਂ, ਵੇਚ
ਹੋਰ ਫਿਰ ਕੀ ਕਰਨਾ?
ਤੇ ਚਲੋ।
ਗਰੀਬੀ ਪੁੱਤ ਫਿਰ ਆਈ ਹੁੰਦੀ ਆ।
ਹਾਂ ਦੋਸਤੋ, ਮੇਰੇ ਕੱਲੇ, ਹਾਂ, ਕੱਲੇ ਮੇਰੇ ਤੇ ਵੀ ਨਾ ਖੜੋ ਹੁਣ, ਆ ਕੇ ਇੱਥੇ ਇੱਕ ਵਾਰੀ ਹਾਲਾਤ ਦੇਖ ਕੇ ਵੀ ਜਾਵੋ।
ਗਰੀਬੀ ਕਾਹਨੂੰ ਮਹਾਰਾਜ ਕਿਸੇ ਤੇ ਆਵੇ ਨਾ।
ਤੇ ਬਾਈ ਜੀ, ਨਾਮ ਆਪਣਾ ਕੋਈ ਪਿੰਡ 'ਚ ਕੀ ਚੱਲਦਾ, ਕੋਈ ਜਾਣਦੇ ਪਿੰਡ ਹੈ?
ਬਲਦੇਵ ਹੀ ਚੱਲਦਾ ਵੀਰੇ, ਬਲਦੇਵ ਹੀ ਚੱਲਦਾ ਮਿਸਤਰੀ।
ਬਲਦੇਵ, ਬਲਦੇਵ ਮਿਸਤਰੀ ਹੈ।
ਹਾਂ।
ਅੱਡੇ ਦੇ ਕੋਲ ਹੀ ਘਰ ਹੈ ਹਨਾ?
ਹਾਂ।
ਆਹ ਰੋਡ ਇੱਧਰ ਰਹਿ ਗਿਆ, ਇੱਥੇ ਜੇ ਰੋਡ ਰਹਿ ਗਿਆ। ਤੇ ਜੇ ਗੱਲ ਕਰੀਏ, ਉਹ ਆਪਣਾ ਕੱਚਾ ਰਾਹ ਆਉਂਦਾ ਜੀ। ਤੇ ਤੁਸੀਂ ਬਾਈ ਦੇ ਘਰ ਦੇ ਹਾਲਾਤ ਵੀ ਦੇਖ ਸਕਦੇ ਹੋ। ਤੇ ਵੀਰ ਬਣ ਕੇ ਵੱਧ ਤੋਂ ਵੱਧ ਮਦਦ ਜ਼ਰੂਰ ਕਰੋ ਭਰਾ ਦੀ, ਤੇ ਜਿੰਨਾ ਹੋ ਸਕਦਾ। ਜੇ ਕੋਈ ਦਾਨੀ ਵੀਰ ਅ, ਇੱਥੇ ਆ ਕੇ ਵੀ ਅ, ਆਉਣਾ ਵੀ ਚਾਹੁੰਦਾ, ਉਹ ਵੀ ਆ ਸਕਦਾ ਹਨਾ। ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ। ਤੇ ਨੰਬਰ ਦੋਸਤੋ ਚੱਲੀ ਜਾਂਦਾ ਸਕਰੀਨ ਤੇ, ਜੇ ਕਿਸੇ ਵੀਰ ਨੇ ਮਦਦ ਪਾਉਣੀ ਆ ਤਾਂ ਭਰਾ ਬਣ ਕੇ ਪਾ ਵੀ ਸਕਦਾ। ਧੰਨਵਾਦ ਜੀ।